ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪ੍ਰੀਨਿਰਵਾਣ ਦਿਵਸ ਮੌਕੇ ਪਿੰਡ ਦਿਆਲਪੁਰ, ਜ਼ਿਲ੍ਹਾ ਕਪੂਰਥਲਾ ਵਿਖੇ ਬਹੁਜਨ ਸਮਾਜ ਪਾਰਟੀ ਹਲਕਾ ਭੁਲੱਥ ਦੇ ਇੰਚਾਰਜ ਕਰਨੈਲ ਸਿੰਘ ਦੀ ਅਗਵਾਈ ਹੇਠ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਇਸ ਮੌਕੇ ਬਸਪਾ ਜ਼ਿਲ੍ਹਾ ਕਪੂਰਥਲਾ ਦੇ ਵਾਈਸ ਪ੍ਰਧਾਨ ਪ੍ਰਗਟ ਸੰਧੂ ਅਤੇ ਵਾਲਮੀਕੀ ਮਜ਼੍ਹਬੀ ਸਿੱਖ ਮੋਰਚਾ ਪੰਜਾਬ ਦੇ ਜਨਰਲ ਸਕੱਤਰ ਸਰਦਾਰ ਇੰਦਰਜੀਤ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਡੀਐਸਪੀ ਸੋਮਨਾਥ ਬਾਬਾ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਅਮਨਦੀਪ ਸਿੰਘ ਭੱਟੀ, ਸਬ ਇੰਸਪੈਕਟਰ ਗੁਰਜਸਵੰਤ ਸਿੰਘ, ਏਐਸਆਈ ਬਖਸ਼ੀਸ਼ ਸਿੰਘ, ਏਐਸਆਈ ਜਸਵੀਰ ਸਿੰਘ, ਨਛੱਤਰ ਸਿੰਘ, ਮਨਪ੍ਰੀਤ ਸਿੰਘ, ਵਿੱਕੀ ਮਾਨਾ ਤਲਵੰਡੀ ਸਮੇਤ ਹੋਰ ਹਾਜ਼ਰ ਸਨ।
ਸੋ ਅੱਜ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਜਿਨ੍ਹਾਂ ਦਾ ਛਪੰਜਵਾਂ ਪ੍ਰੀ ਨਿਰਮਾਣ ਦਿਵਸ ਅੱਜ ਮਨਾ ਰਹੇ ਹਾਂ। ਸੋ ਗੱਲ ਕਰਦੇ ਸੀ ਕਿ ਜਿਨ੍ਹਾਂ ਨੇ ਬਰਾਬਰਤਾ ਦਾ ਹੱਕ ਲੈ ਕੇ ਦਿੱਤਾ। ਅੱਜ ਜਦੋਂ ਘਰਾਂ ਦੇ ਵਿੱਚ ਬੀਬੀਆਂ ਗੱਲ ਕਰਦੀਆਂ ਵਾ, ਸਾਡੀ ਬੇਟੀ ਡਾਕਟਰ ਬਣ ਗਈ, ਇੰਜੀਨੀਅਰ ਬਣ ਗਈ, ਇੱਥੋਂ ਤੱਕ ਕਿ ਬੇਟੀਆਂ ਜਿਹੜੀਆਂ ਵਾ ਪੁਲਿਸ ਦੇ ਵਿੱਚ ਐਸਐਸਪੀ ਲੱਗੀਆਂ, ਕਾਂਸਟੇਬਲ ਤੋਂ ਲੈ ਕੇ ਔਰ ਇੱਥੋਂ ਤੱਕ ਕਿ ਪਾਇਲਟ ਬਣ ਗਈਆਂ। ਉਹ ਕਿਹਦੀ ਬਦੌਲਤ ਬਣੀਆਂ? ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਬਦੌਲਤ ਹੀ ਬਣੀਆਂ। ਸੋ ਮੈਂ ਇਹ ਗੱਲ ਕਹੂੰਗਾ ਕਿ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਦੱਸੇ ਹੋਏ ਮਾਰਗ ਦੇ ਉੱਤੇ ਸਾਨੂੰ ਚੱਲਣਾ ਚਾਹੀਦਾ ਹੈ। ਜਿਵੇਂ ਉਹ ਕਹਿੰਦੇ ਆ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਮੈਂ ਇੱਕ ਗੱਲ ਆਦਿਵਾਸੀਆਂ ਦੇ ਕੌਮੀ ਗ੍ਰੰਥ ਦੇ ਵਿੱਚੋਂ ਕਹੂੰਗਾ, ਜਿਸ ਤਰ੍ਹਾਂ ਪੜ੍ਹੋ ਕਹਿੰਦੇ ਆ, ਆਦਿਵਾਸੀਆਂ ਦੇ ਕੌਮੀ ਗ੍ਰੰਥ ਦੇ ਵਿੱਚ ਲਿਖਿਆ ਵਾ, ਦੇਸ਼ ਦੇ ਵਸਿੰਦੇ ਉਦੋਂ ਬਾਹਰੋਂ ਆਏ ਆਰੀਆਂ ਦੇ ਹੋ ਗਏ ਸੀ ਗੁਲਾਮ ਜਾਂ ਗਵਾਈ ਅਸੀਂ ਵਿੱਦਿਆ, ਬਾਹਾਂ ਵਿੱਚ ਬਲ ਅਣਖ ਦਿਲਾਂ ਵਿੱਚ ਹੁੰਦਿਆਂ ਵੀ ਲੁੱਟੇ ਗਏ ਤਮਾਮ ਜਾਂ ਗਵਾਈ ਅਸੀਂ ਵਿੱਦਿਆ। ਅੱਗੇ ਬਾਬਾ ਸਾਹਿਬ ਲਿਖਦੇ ਆ, ਜੁੜੋ, ਤੇ ਬਾਣੀ ਵਿੱਚ ਲਿਖਿਆ ਵਾ, ਕਹਿੰਦੇ ਗ੍ਰੰਥੋਂ ਬਣਦੇ ਪੰਥ ਨੇ ਜੱਗ ਵਿੱਚ ਤੇ ਗ੍ਰੰਥੋਂ ਬਣਦੀ ਕੌਮ ਮਹਾਨ, ਕੌਮ ਉਹ ਬਣ ਜਾਂਦੀ ਹੈ ਫਿਰ ਰਾਜ ਭਾਗ ਤਖਤਾਂ ਦੀ ਸ਼ਾਨ। ਅੱਗੇ ਬਾਬਾ ਸਾਹਿਬ ਕਹਿੰਦੇ ਨੇ ਸੰਘਰਸ਼, ਸੰਘਰਸ਼ ਤੇ ਮਹਾਰਾਜ ਲਿਖਦੇ ਆ, ਕਹਿੰਦੇ ਆ ਤੁਸੀਂ ਕਰੋ ਸੰਘਰਸ਼ ਦੀਵਾਨਿਓ ਬਣ ਕੇ ਇੱਕ ਜਮਾਤ, ਤੁਸੀਂ ਸ਼- ਕਰੋ ਸੰਘਰਸ਼ ਦੀਵਾਨਿਓ ਬਣ ਕੇ ਇੱਕ ਜਮਾਤ, ਗਲ ਚੋਂ ਲੱਥੀਆਂ ਤਨ ਦੀਆਂ ਲੀਰਾਂ ਕਰਨਗੀਆਂ ਫਿਰ ਰਾਜ। ਕਿਉਂਕਿ ਬਾਬਾ ਸਾਹਿਬ ਦੀ ਜਿਹੜੀ ਕਿਰਪਾ ਵਾ, ਉਹਨੇ ਹੀ ਅੱਜ ਜੇ ਆਪਾਂ ਸੋਹਣੇ ਸੋਹਣੇ ਕੱਪੜੇ ਪਾਏ ਆ ਤੇ ਬਾਬਾ ਸਾਹਿਬ ਦੀ ਕਿਰਪਾ ਦੇ ਨਾਲ ਹੀ ਆ। ਜੇ ਤੇ ਜੇ ਜਦੋਂ ਬਾਬਾ ਸਾਹਿਬ ਨੇ ਇਹ ਕਾਨੂੰਨ ਨਹੀਂ ਸੀ ਲਿਖਿਆ, ਸੰਵਿਧਾਨ ਨਹੀਂ ਸੀ ਲਿਖਿਆ, ਉਸ ਤੋਂ ਪਿੱਛੇ ਦੀ ਹਾਲਤ ਨੂੰ ਆਪਾਂ ਦੇਖੀਏ, ਮੈਂ ਜ਼ਿਆਦਾ ਨਹੀਂ ਬਿਆਨ ਕਰਨਾ ਚਾਹੁੰਦਾ ਕਿਉਂਕਿ ਹੋਰ ਵੀ ਸਾਥੀ ਬੁਲਾਰੇ ਬੋਲਣੇ ਆ, ਕਿਉਂਕਿ ਬਹੁਤ ਮਾੜੀ ਹਾਲਤ ਸੀ। ਇੱਕ ਸਾਡਾ ਕੱਦ ਉਦੋਂ ਉੱਚਾ ਹੁੰਦਾ ਵਾ ਜਦੋਂ ਲੋਕ ਕਹਿੰਦੇ ਆ ਦਲਿਤਾਂ ਦੇ ਮਸੀਹਾ। ਅੱਜ ਜਿੰਨੇ ਵੀ ਲੀਡਰ ਹੋਏ ਆ, ਕਿਸੇ ਨੂੰ ਵੀ ਕਿਸੇ ਨੇ ਦਲਿਤਾਂ ਦੇ ਮਸੀਹਾ ਨਹੀਂ ਕਿਹਾ, ਸਿਰਫ ਇੱਕ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਆ ਜਿਨ੍ਹਾਂ ਨੂੰ ਦਲਿਤਾਂ ਦੇ ਮਸੀਹਾ ਕ- ਕਿਹਾ ਵਾ। ਮੈਂ ਉਹਨਾਂ ਦੇ ਚਰਨਾਂ ਦੇ ਵਿੱਚ ਸੀਸ ਨਿਵਾਉਣਾ ਵਾ ਤੇ ਅੱਜ ਉਹਨਾਂ ਦਾ ਪ੍ਰੀ ਨਿਰਮਾਣ ਦਿਵਸ ਆ ਤੇ ਇੱਥੇ ਸਾਰੀ ਸੰਗਤ ਨੂੰ ਮੈਂ ਕਹੂੰਗਾ ਵੀ ਉਹਨਾਂ ਦੇ ਚਰਨਾਂ ਦੇ ਵਿੱਚ ਸੀਸ ਨਿਵਾਓ, ਜਿਨ੍ਹਾਂ ਦੇ ਕਰਕੇ ਆਪਾਂ ਸੋਹਣੇ ਸੋਹਣੇ ਕੱਪੜੇ ਪਾਏ ਆ, ਸੋਹਣੇ ਸੋਹਣੇ ਸਾਡੇ ਮਕਾਨ ਬਣ ਗਏ ਆ, ਅੱਜ ਗੱਡੀਆਂ ਰੱਖ ਲਈਆਂ ਸੀ, ਉਹਨਾਂ ਦੀ ਕਿਰਪਾ ਨਾਲ ਹੀ ਸਾਰਾ ਕੁਝ ਹੋਇਆ। ਧੰਨਵਾਦ ਜੀ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ ਦੇ ਵਿੱਚ ਲਿਖਿਆ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਪੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ।
ਐਡੀਸ਼ਨਲ ਆ ਕੋਈ ਮੈਂ ਕਰ ਧੰਨਵਾਦ ਕਰਦੀ ਫਿਰ।
ਔਰ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ, ਮਾਣਸ ਕੀ ਜਾਤ ਸਭੇ ਇੱਕ ਪਹਿਚਾਣਬੋ।
ਕੈਲਰੀ ਵਾਲੇ ਆ, ਪ੍ਰਸ਼ਾਸਨ ਨੂੰ ਪਹੁੰਚਿਆ ਸਾਡੇ ਭਲਵਾਨਪੁਰ ਦੀ ਪੁਲਿਸ ਧੰਨਵਾਦ।
ਔਰ ਇਨਸਾਨੀਅਤ ਦੀ ਗੱਲ ਕਰਦੇ ਹੋਏ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਇਹ ਗੱਲ ਕਹੀ ਆ ਕਿ ਇਹ ਜਿਹੜਾ ਇਨਸਾਨੀ ਜਾਮਾ ਵਾ, ਉਹਨਾਂ ਨੇ ਸਾਨੂੰ ਜਿਹੜੇ ਹੱਕ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਦਵਾਏ ਨੇ, ਉਹ ਸਾਨੂੰ ਹੱਕ ਦਵਾਉਂਦੇ ਦਵਾਉਂਦੇ ਇਸ ਦੁਨੀਆ ਤੋਂ ਚਲੇ ਗਏ। ਅੱਜ ਉਹਨਾਂ ਦਾ ਚੌਂਹਠਵਾਂ ਪ੍ਰੀਨਿਰਵਾਣ ਦਿਵਸ ਆ। ਅਸੀਂ ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ ਔਰ ਦਿਲੋਂ ਅਸੀਂ ਧੰਨਵਾਦੀ ਆ, ਔਰ ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਵੀ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀਆਂ ਧੰਨਵਾਦੀ ਹੋਣਗੀਆਂ, ਕਿਉਂਕਿ ਜਿਹੜਾ ਉਹਨਾਂ ਦਾ ਦੇਣ ਆ ਅਸੀਂ ਕਦੀ ਵੀ ਦੇ ਨਹੀਂ ਸਕਦੇ। ਸੋ ਮੈਂ ਸਾਥੀਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਸਾਰੇ ਸਾਥੀਆਂ ਨੇ ਦੱਸਿਆ ਕਿ ਅੱਜ ਉਹਨਾਂ ਦਾ ਕਰਕੇ ਹੀ ਅਸੀਂ ਇਹ ਸਾਰਾ ਕੁਝ ਚੰਗੇ ਕੱਪੜੇ ਪਹਿਨਦੇ ਹਾਂ, ਚੰਗੇ ਘਰ ਦੇ ਵਿੱਚ ਰਹਿੰਦੇ ਹਾਂ, ਸਾਡੇ ਕੋਲ ਗੱਡੀਆਂ ਵਾ, ਪਾਸਪੋਰਟ ਬਣੇ ਆ, ਉਹ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਬਦੌਲਤ ਹੀ ਬਣਿਆ। ਔਰ ਮੈਂ ਆਪਣੀ ਬੀਬੀਆਂ ਨੂੰ ਵੀ ਦੱਸਣਾ ਚਾਹੁੰਦਾ ਵਾਂ, ਭੈਣਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਸਤੀ ਪ੍ਰਥਾ ਜਿਹੜੀ ਆ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਖਤਮ ਕੀਤੀ ਸੀ ਇਸ ਦੇਸ਼ ਦੇ ਵਿੱਚੋਂ, ਕਿਉਂਕਿ ਜਦੋਂ ਇਨਸਾਨ ਇਸ ਦੁਨੀਆ ਤੋਂ ਚਲੇ ਜਾਂਦਾ ਸੀ, ਕਿਸੇ ਦਾ ਹਸਬੈਂਡ, ਉਸ ਜਨਾਨੀ ਨੂੰ ਜੀਂਦੇ ਜੀ ਉੱਥੇ ਸਾੜ ਦਿੱਤਾ ਜਾਂਦਾ ਸੀ, ਤੇ ਉਸ ਪ੍ਰਥਾ ਨੂੰ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਖਤਮ ਕੀਤਾ ਸੀ। ਸੋ ਮੈਂ ਜ਼ਿਆਦੀਆਂ ਗੱਲਾਂ ਨਾ ਕਹਿੰਦਾ ਹੋਇਆ ਦੋ ਸ਼ਬਦ ਹੋਰ ਕਹਿਣਾ ਚਾਹੂੰਗਾ ਕਿ ਹਮੇਸ਼ਾ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ ਅਸੀਂ ਰਿਣੀ ਰਵਾਂਗੇ ਔਰ ਹਮੇਸ਼ਾ ਲਈ ਰਵਾਂਗੇ, ਕਿਉਂਕਿ ਪੜ੍ਹਾਈ ਲਿਖਾਈ ਸਾਨੂੰ ਬਹੁਤ ਜ਼ਰੂਰੀ ਆ। ਭਾਵੇਂ ਇੱਕ ਟਾਈਮ ਜਾਂ ਦੋ ਟਾਈਮ ਦਾ ਖਾਣਾ ਨਾ ਖਾਓ, ਆਪਣੇ ਬੱਚਿਆਂ ਨੂੰ ਇਸ ਯੋਗ ਬਣਾਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਚੰਗੇ ਇਨਸਾਨ ਬਣ ਸਕਣ ਔਰ ਚੰਗਾ ਪੜ੍ਹ ਲਿਖ ਕੇ ਵਧੀਆ ਡਾਕਟਰ, ਵਕੀਲ, ਇੰਜੀਨੀਅਰ ਔਰ ਚੰਗੇ ਬਿਜ਼ਨਸਮੈਨ ਬਣ ਸਕਣ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜਿਹੜੇ ਸੀ ਇਸ ਫਾਨੀ ਦੁਨੀਆ ਨੂੰ ਸਦਾ ਲਈ ਅਲਵਿਦਾ ਕਹਿ ਗਏ ਸਨ ਔਰ ਸਾਡੇ ਸਮਾਜ, ਦੱਬੇ ਕੁਚਲੇ ਸਮਾਜ ਦੇ ਲਈ ਬਹੁਤ ਕੁਝ ਜਿਹੜੀ ਹੈ ਉਹਨਾਂ ਦੀ ਦੇਣ ਸੀ, ਸਾਡੇ ਰਹਿਬਰ ਸੀ।
ਔਰ ਅੱਜ ਮੈਂ ਕੁਛ ਗੱਲਾਂ ਕਰਨੀਆਂ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਜਿਹੜੇ ਸੀ, ਉਹਨਾਂ ਨੇ ਸਿਰਫ ਦਲਿਤ ਸਮਾਜ ਲਈ ਨਹੀਂ ਕੁਛ ਕੀਤਾ, ਭਲਾ ਹੀ ਜਿਹੜੇ ਆ ਉਹ ਕੁਛ ਮਨੂਵਾਦੀ ਲੋਕ ਜਿਹੜੇ ਆ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦੀ ਅੱਜ ਵੀ ਜਿਹੜੀ ਆ ਉਹ ਵਿਚਾਰਧਾਰਾ ਔਰ ਉਹਦੇ ਸੰਵਿਧਾਨ ਦੇ ਨਾਲ ਛੇੜਛਾੜ ਕਰਨਾ ਚਾਹੁੰਦੇ ਆ। ਔਰ ਨਾਲ ਨਾਲ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਅੱਜ ਜਿਹੜਾ ਸਮਾਜ ਹੈ ਉਹ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦੀ ਜਿਹੜੀ ਵਿਚਾਰਧਾਰਾ ਨੂੰ ਸਮਝ ਚੁੱਕਾ ਹੈ ਔਰ ਕੁਛ ਜਿਹੜੀਆਂ ਮਨੂਵਾਦੀ ਪਾਰਟੀਆਂ ਜਿਹੜੀਆਂ ਆ ਉਹ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦੇ ਸੰਵਿਧਾਨ ਨਾਲ ਛੇੜਛਾੜ ਕਰਨੀਆਂ ਚਾਹੁੰਦੀਆਂ। ਉਹਦੇ ਵਾਰਸ ਔਰ ਉਹਦੇ ਪੈਰੋਕਾਰ ਜਿਹੜੇ ਆ ਅੱਜ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦੇ ਪੂਰੇ ਵਰਲਡ ਦੇ ਵਿੱਚ ਬੜੀ ਵੱਡੀ ਪੱਧਰ ਤੇ ਪੈਦਾ ਹੋ ਚੁੱਕੇ ਆ। ਔਰ ਮੈਂ ਉਹਨਾਂ ਪਾਰਟੀਆਂ ਨੂੰ ਇਹ ਗੱਲ ਇਸ ਮਾਧਿਅਮ ਤੋਂ ਦੱਸਣਾ ਚਾਹੁੰਦਾ ਕਿ ਇਸ ਗੱਲ ਦਾ ਸੁਪਨਾ ਨਾ ਲਿਆ ਜਾਵੇ ਕਿ ਉਹ ਜਿਹੜਾ ਕਹਿੰਦੇ ਸੀ ਸੰਵਿਧਾਨ ਬਦਲਣਾ, ਬੜੇ ਵੱਡੇ ਪੱਧਰ ਦੇ ਉੱਪਰ ਜਿਹੜਾ ਆ ਔਰ ਲੋਕ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਗੇ। ਜਿਹੜੀਆਂ ਮਨੂਵਾਦੀ ਪਾਰਟੀਆਂ ਇਹ ਗੱਲ ਸੋਚ ਬਣਾ ਕੇ ਚੱਲੀਆਂ ਕਿ ਅਸੀਂ ਸੰਵਿਧਾਨ ਨਾਲ ਛੇੜਛਾੜ ਕਰਾਂਗੇ, ਔਰ ਕੁਝ ਸ਼ਰਾਰਤੀ ਲੋਕ ਜਿਹੜੇ ਤਰ੍ਹਾਂ ਤਰ੍ਹਾਂ ਦੇ ਫੇਸਬੁੱਕ ਦੇ ਵਿੱਚ ਜਾਂ ਕਦੇ-ਕਦੇ ਜਿਹੜਾ ਉਹ ਇਦਾਂ ਦੀਆਂ ਪਾਉਂਦੇ ਆ ਫੇਸਬੁੱਕ ਦੇ ਵਿੱਚ ਵੀ ਕਿ ਸੰਵਿਧਾਨ ਨਾਲ ਜਿਹੜਾ ਅਸੀਂ ਛੇੜਛਾੜ ਕਰਨੀ ਹੈ। ਔਰ ਦੂਸਰੀ ਗੱਲ, ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਜਿਹੜੇ ਆ ਅੱਜ ਸਾਡੀਆਂ ਭੈਣਾਂ ਚਲੋ ਚੰਦ ਕੁ ਇੱਥੇ ਪਹੁੰਚੀਆਂ, ਪਰ ਮੈਂ ਇੱਕ ਗੱਲ ਸ਼ੇਅਰ ਕਰਨੀ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਨੇ ਸਿਰਫ ਦਲਿਤ ਸਮਾਜ ਲਈ ਨਹੀਂ ਕੁਝ ਕੀਤਾ। ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਔਰਤ ਜਾਤੀ ਦਾ ਮਾਣ ਸਨਮਾਨ ਬਹਾਲ ਕਰਨ ਲਈ ਉਹਨਾਂ ਨੇ ਬੜਾ ਕੁਝ ਕੁਰਬਾਨ ਕੀਤਾ। ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਉਹ ਬੱਤੀ ਡਿਗਰੀਆਂ ਦੇ ਮਾਲਕ ਹੋਏ, ਉਹ ਇਨਸਾਨ ਸਨ, ਸਾਡੇ ਰਹਿਬਰ ਸਨ। ਜਦੋਂ ਕਿ ਮਨੂ ਸਮ੍ਰਿਤੀ ਲਾਗੂ ਹੋਈ ਸੀ ਉਸ ਟਾਈਮ ਦੀ ਮੈਂ ਕੁਝ ਗੱਲ ਕਰਨੀ ਚਾਹੁੰਦਾ ਹਾਂ, ਕਿਉਂਕਿ ਮਨੂ ਸਮ੍ਰਿਤੀ ਦੇ ਵਿੱਚ ਤੁਸੀਂ ਦੇਖੋ ਜਦੋਂ ਕਿਸੇ ਦਾ ਘਰ ਵਾਲਾ ਮਰਦਾ ਸੀ ਤਾਂ ਮਨੂ ਸਮ੍ਰਿਤੀ ਦੇ ਵਿੱਚ ਉਹਨੂੰ ਨਾਲ ਹੀ ਜਿੰਦਾ ਸਾੜ ਦਿੱਤਾ ਜਾਂਦਾ ਸੀ ਔਰਤ ਨੂੰ। ਔਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਨੇ ਜਿਹੜਾ ਮਨੂ ਸਮ੍ਰਿਤੀ ਨਾਲ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਨੇ ਆਪਣਾ ਜਿਹੜਾ ਸੰਘਰਸ਼ ਕੀਤਾ ਔਰ ਇਹ ਮਨੂ ਸਮ੍ਰਿਤੀ ਵਰਗੀ ਜਿਹੜੀ ਸੀਗੀ ਇੱਕ ਗੱਲ, ਉਹਨੂੰ ਖਤਮ ਕਰਕੇ ਆਪਣਾ ਔਰਤ ਨੂੰ ਮਾਨ ਸਨਮਾਨ ਦੇਣ ਦਾ ਬੜਾ ਵੱਡਾ ਯੋਗਦਾਨ ਪਾਇਆ। ਔਰ ਅੱਜ ਔਰਤ ਜਿਹੜੀ ਆ ਉਹ ਘਰ ਦੇ ਵਿੱਚ ਬੈਠੀ ਆ, ਉਹਨੂੰ ਬਰਾਬਰਤਾ ਦਾ ਹੱਕ ਲੈ ਕੇ ਦਿੱਤਾ, ਮਾਣ ਸਤਿਕਾਰ ਦਿੱਤਾ, ਪਰ ਔਰਤਾਂ ਇਹ ਗੱਲ ਭੁੱਲ ਗਈਆਂ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਜਿਹੜੇ ਸੀ ਉਹ ਕੌਣ ਸੀ। ਇਸ ਕਰਕੇ ਮੈਂ ਔਰਤਾਂ ਨੂੰ ਖਾਸ ਤੌਰ ਤੇ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਆਓ ਆਪਣੇ ਰਹਿਬਰ, ਜਿਹੜਾ ਤੁਹਾਡਾ ਰਹਿਬਰ ਸੀ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ, ਜਿਹਨੇ ਔਰਤ ਜਾਤੀ ਨੂੰ ਮਾਣ ਸਤਿਕਾਰ ਲੈ ਕੇ ਦਿੱਤਾ, ਔਰਤ ਜਾਤੀ ਨੂੰ ਬਰਾਬਰਤਾ ਦਾ ਹੱਕ ਲੈ ਕੇ ਦਿੱਤਾ, ਉਹਦੇ ਲਈ ਜਿਹੜਾ ਸਾਨੂੰ ਵੀ ਯਾਦ ਕਰਨਾ ਚਾਹੀਦਾ ਔਰਤਾਂ ਨੂੰ। ਬਲਕਿ ਇਹ ਨਹੀਂ ਸੋਚਣਾ ਚਾਹੀਦਾ ਕਿ ਇਹ ਇੱਕ ਜਿਹੜੇ ਆ ਇਹ ਦਲਿਤਾਂ ਦੇ ਜਿਹੜੇ ਲੀਡਰ ਪੈਦਾ ਹੋਏ ਆ। ਔਰ ਅੱਜ ਤੁਸੀਂ ਦੇਖੋ, ਜੇਕਰ ਪੂਰੇ ਵਰਲਡ ਦੀ ਗੱਲ ਕਰੀਏ, ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਨੇ ਸਿੱਖ ਧਰਮ ਦੇ ਵਿੱਚ ਉਹ ਰੋਲ ਅਦਾ ਕੀਤਾ। ਤੁਸੀਂ ਦੇਖਿਆ ਹੋਊਗਾ ਕਿ ਅੱਜ ਤੁਸੀਂ ਇੰਡੀਆ ਦੇ ਵਿੱਚ ਜੇਕਰ ਏਅਰਪੋਰਟ ਤੇ ਇੰਡੀਆ ਦੇ ਕਿਸੇ ਵੀ ਕੋਨੇ ਦੇ ਉੱਪਰ ਜਾਂਦੇ ਆ ਤੇ ਤੁਹਾਨੂੰ ਕੋਈ ਨਹੀਂ ਇਹ ਗੱਲ ਕਹਿੰਦਾ ਕਿ ਆਪਣਾ ਗੁਰੂ ਗ੍ਰੰਥ ਸਾਹਿਬ ਜਿਹੜਾ ਸ੍ਰੀ ਸਾਹਿਬ ਪਾਇਆ ਹੁੰਦਾ ਉਹਨੂੰ ਉਤਾਰੋ।
ਜੇਕਰ ਆਪਾਂ ਦਿੱਲੀ ਏਅਰਪੋਰਟ ਦੇ ਉੱਪਰ ਜਾਂਦੇ ਆ ਤਾਂ ਉੱਥੇ ਇਹ ਗੱਲ ਕਿੰਤੂ ਪਰੰਤੂ ਜਾਂ ਬਾਹਰਲੀਆਂ ਕੰਟਰੀਆਂ 'ਚ ਹੁੰਦੀ ਆ ਕਿ ਜਿਹੜਾ ਅਸੀਂ ਤੁਹਾਨੂੰ ਆਪਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਾਜੀ ਨਿਵਾਜੀ ਜਿਹੜਾ ਸ੍ਰੀ ਸਾਹਿਬ ਆ ਉਹ ਨਹੀਂ ਪਾਉਣ ਦਿੱਤਾ ਜਾਏਗਾ। ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਨੇ ਸਾਰਿਆਂ ਨੂੰ ਬਰਾਬਰਤਾ ਦਾ ਮਾਣ ਸਤਿਕਾਰ ਲੈ ਕੇ ਦਿੱਤਾ, ਪਰ ਅੱਜ ਚੰਦ ਕੁ ਲੋਕ ਜਿਹੜੇ ਆ ਇਹ ਪ੍ਰਚਾਰ ਕਰਦੇ ਆ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਤਾਂ ਦਲਿਤ ਸਮਾਜ ਦੇ ਸੀ। ਇਹ ਗੱਲ ਆਪਾਂ ਨੂੰ ਸੋਚਣ ਦੀ ਲੋੜ ਆ। ਬਰਾਬਰਤਾ ਦਾ ਹੱਕ ਲੈ ਕੇ ਦਿੱਤਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਨੇ, ਮਾਣ ਸਨਮਾਨ ਦੀ ਜ਼ਿੰਦਗੀ ਜਿਊਣ ਦਾ ਬਲ ਬਖਸ਼ਿਆ ਬਾਬਾ ਸਾਹਿਬ ਨੇ। ਅੱਜ ਜੇਕਰ ਆਪਾਂ ਯਾਦ ਕਰੀਏ ਉਸ ਰਹਿਬਰ ਨੂੰ ਆਪਣੇ ਨੂੰ, ਕਿਸ ਤਰੀਕੇ ਦੀ ਉੱਨੀ ਸੌ ਬੱਤੀ ਤੋਂ ਪਹਿਲਾਂ ਤੁਸੀਂ ਦੇਖੋ ਆਪਣੇ ਹਾਲਾਤ। ਅੱਜ ਸਾਡੇ ਸਮਾਜ ਦੇ ਕੁਝ ਲੀਡਰ ਜਿਹੜੇ ਆ, ਕੁਝ ਪੜ੍ਹੇ ਲਿਖੇ ਅਫਸਰ ਆ, ਉਹ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਨੂੰ ਭੁੱਲ ਗਏ। ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਨੇ ਇੱਕ ਗੱਲ ਕੀਤੀ ਸੀ ਉਦੋਂ ਵੀ ਕਿ ਮੈਨੂੰ ਸਭ ਤੋਂ ਵੱਧ ਮੇਰੇ ਪੜ੍ਹੇ ਲਿਖੇ ਸਮਾਜ ਨੇ ਧੋਖਾ ਦਿੱਤਾ। ਇਹ 'ਚ ਕੋਈ ਸ਼ੱਕ ਨਹੀਂ। ਅੱਜ ਵੀ ਤੁਸੀਂ ਦੇਖੋ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦੀ ਫਿਲਾਸਫੀ ਨੂੰ ਜਿਹੜੀਆਂ ਪਾਰਟੀਆਂ ਅੱਗੇ ਲੈ ਕੇ ਜਾਣਾ ਚਾਹੁੰਦੀਆਂ, ਉਹਦੀ ਸੋਚ ਨੂੰ ਲਾਗੂ ਕਰਨੀਆਂ ਚਾਹੁੰਦੀਆਂ, ਉਹਨੂੰ ਭੁੱਲ ਬੈਠਦੇ ਆ, ਆਪਾਂ ਹੋਰ ਬੰਨੇ ਤੁਰੇ ਫਿਰਦੇ ਆ। ਅੱਜ ਮੈਂ ਇੱਕ ਗੱਲ ਇਹ ਵੀ ਕਹਿਣੀ ਚਾਹੁੰਦਾ ਇਸ ਮਾਧਿਅਮ ਦੇ ਉੱਪਰ, ਸਾਡੇ ਕੁਝ ਦਿਆਲਪੁਰ ਦੇ ਸਾਥੀ ਬੈਠੇ ਆ ਕਿ ਇੱਥੇ ਜਿਹੜੀ ਸਾਡੇ ਦਿਆਲਪੁਰ ਦੀਆਂ ਸਮੇਂ-ਸਮੇਂ ਦੇ ਉੱਪਰ ਪੰਚਾਇਤਾਂ ਬਣੀਆਂ, ਚਾਹੇ ਉਹ ਅਕਾਲੀ ਦਲ ਦੀਆਂ ਹੋਣ ਜਾਂ ਕਾਂਗਰਸ ਪਾਰਟੀ ਦੀਆਂ ਹੋਣ, ਔਰ ਮੈਂ ਇਸ ਮਾਧਿਅਮ ਤੋਂ ਸਖਤ ਸ਼ਬਦਾਂ ਵਿੱਚ ਇਹਨਾਂ ਦੀ ਨਿੰਦਾ ਕਰਦਾ ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦਾ ਜੇਕਰ ਪਾਰਕ ਬਹੁਜਨ ਸਮਾਜ ਪਾਰਟੀ ਦੀ ਕੋਸ਼ਿਸ਼ਾਂ ਨਾਲ ਜਿਹੜਾ ਬਣਾਇਆ, ਅੱਜ ਇੱਥੇ ਇੱਕ ਇੱਟ ਤੱਕ ਨਹੀਂ ਇਹਨਾਂ ਲੋਕਾਂ ਨੇ ਲਾਈ। ਇਹਨਾਂ ਦੀ ਮਾਨਸਿਕਤਾ ਦਾ ਤੁਹਾਨੂੰ ਇੱਥੋਂ ਪਤਾ ਲੱਗਦਾ ਹੋਵੇਗਾ। ਇਹ ਜੇਕਰ ਸਾਡਾ ਸਮਾਜ ਜਾਗਰੂਕ ਹੈ ਅੱਜ ਪਿੰਡ ਪੱਧਰ ਦੇ ਉੱਪਰ, ਤੇ ਇਹਨਾਂ ਲੋਕਾਂ ਨੂੰ ਇਲੈਕਸ਼ਨਾਂ ਦੇ ਵਿੱਚ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਕਿ ਜਿਹੜੇ ਸਾਡੇ ਰਹਿਬਰ ਆ ਉਹਨਾਂ ਦਾ ਤੁਸੀਂ ਅਪਮਾਨ ਕਰਦੇ ਆ। ਜੇਕਰ ਜਿਸ ਤਰੀਕੇ ਨਾਲ ਇਹ ਆਪਣੇ ਆਪਣੇ ਗੁਰੂਆਂ ਰਹਿਬਰਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਆਪਣੇ ਮੰਦਿਰਾਂ ਦੇ ਵਿੱਚ ਜਾਂ ਆਪਣੀਆਂ ਮਸੀਤਾਂ ਦੀ ਸਫਾਈ ਕਰਦੇ ਆ, ਉਸੇ ਤਰੀਕੇ ਨਾਲ ਸਾਡੇ ਰਹਿਬਰ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦਾ ਇੱਥੇ ਬੁੱਤ ਲੱਗਾ, ਉਹਨੂੰ ਇਹ ਲੋਕ ਇਗਨੋਰ ਕਰਦੇ ਆ। ਔਰ ਇੱਥੇ ਜਿਹੜਾ ਅੱਜ ਮੈਂ ਇਹ ਵੀ ਕਹਿਣੀ ਚਾਹੁੰਦਾ ਕਿ ਇੱਥੇ ਲਗਭਗ ਇੱਕ ਸਾਲ ਦੇ ਉੱਪਰ ਜਿਹੜਾ ਆ ਇਹ ਪਿੰਡ ਦੇ ਸਾਡੀ ਜਿਹੜੀ ਪੰਚਾਇਤ ਆ, ਇਹਨਾਂ ਨੇ ਇੱਕ ਸਾਲ ਦੇ ਉੱਪਰ ਇੱਥੇ ਇੱਟਾਂ ਸੁੱਟੀਆਂ ਸੀ, ਨਰਕ ਭਰਿਆ ਜਿਹੜਾ ਇੱਥੇ ਬਣਾਇਆ ਸੀ। ਔਰ ਮੈਂ ਕੁਝ ਦਿਨ ਪਹਿਲਾਂ ਕਹਿ ਕੇ ਆਪਣੇ ਸਾਥੀਆਂ ਨੂੰ ਇੱਥੇ ਸਫਾਈ ਕਰਾਈ। ਇਸ ਕਰਕੇ ਮੈਂ ਆਪਣੇ ਸਾਥੀਆਂ ਨੂੰ ਇਹ ਵੀ ਕਹਿਣੀ ਚਾਹੁੰਦਾ ਕਿ ਇਹ ਜਿਹੜੀ ਗੂੰਗੀਆਂ ਬੋਲੀਆਂ ਸਰਕਾਰਾਂ ਆ ਜਾਂ ਪਿੰਡ ਪੱਧਰ ਦੇ ਉੱਪਰ ਪੰਚਾਇਤ ਬਣੀ ਆ ਗੂੰਗੀ ਬੋਲੀ, ਇਹਨਾਂ ਨੂੰ ਜਾਗਰੂਕ ਕਰਨ ਦੇ ਲਈ ਸਾਡੇ ਸਾਥੀ ਪਿੰਡ ਦੇ ਬੈਠੇ ਆ। ਇਹ ਆਪਾਂ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦੀ ਜੇ ਫਿਲਾਸਫੀ ਨੂੰ ਅਸ- ਅਸਲੀ ਤੌਰ ਤੇ ਲਾਗੂ ਕਰਨਾ ਚਾਹੁੰਦੇ ਆ ਤੇ ਇਹਨਾਂ ਦੇ ਖਿਲਾਫ ਵੀ ਸਾਨੂੰ ਸੰਘਰਸ਼ ਵਿੱਢਣਾ ਚਾਹੀਦਾ। ਜਿਹੜੀਆਂ ਵੋਟਾਂ ਲੈਣ ਤਾਂ ਆ ਜਾਂਦੇ ਆ, ਪਰ ਬਾਬਾ ਸਾਹਿਬ ਦਾ ਪਿੰਡ ਪੱਧਰ ਦੇ ਉੱਪਰ ਅੱਜ ਤੱਕ ਇਹਨਾਂ ਨੇ ਕੋਈ ਵੀ ਗ੍ਰਾਂਟ ਜਾਂ ਕਿਸੇ ਵੀ, ਚਾਹੇ ਅਕਾਲੀ ਦਲ ਦੀ ਸਰਕਾਰ ਰਹੀ ਹੋਵੇ ਜਾਂ ਹੁਣ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੋਵੇ, ਅੱਜ ਤੱਕ ਇਹਨਾਂ ਲੋਕਾਂ ਨੇ ਇੱਕ ਪੰਜੀ ਵੀ ਇੱਥੇ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜਦ ਕਿ ਉਹ ਪੈਸਾ ਕਿਹਦਾ? ਸਾਡੇ ਖੂਨ ਪਸੀਨੇ ਦੀ ਕਮਾਈ ਆ। ਅਸੀਂ ਟੈਕਸ ਦਿੰਦੇ ਆ ਸਰਕਾਰਾਂ ਨੂੰ ਸਵੇਰੇ ਉੱਠ ਕੇ, ਜਿਹੜਾ ਇੱਥੋਂ ਤੱਕ ਕਿ ਜਦੋਂ ਅਸੀਂ ਸਵੇਰੇ ਉੱਠ ਕੇ ਬੁਰਸ਼ ਵੀ ਮੂੰਹ 'ਚ ਪਾਉਂਦੇ ਆ, ਇਹ ਸਾਡੇ ਲੋਕਾਂ ਦਾ ਟੈਕਸ ਜਾਂਦਾ ਸਰਕਾਰ ਨੂੰ, ਔਰ ਉਹੀ ਟੈਕਸਾਂ ਦਾ ਪੈਸਾ ਜਿਹੜਾ ਇਕੱਠਾ ਹੋਇਆ ਹੁੰਦਾ ਉਹ ਪਿੰਡ ਦੀਆਂ ਡਿਵੈਲਪਮੈਂਟਾਂ ਤੇ ਲੱਗਦਾ। ਪਰ ਇਹਨਾਂ ਦੀ ਜਿਹੜੀ ਕਾਣੀ ਵੰਡ ਆ ਸਾਡੇ ਪਿੰਡ ਦੀ, ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦਾ ਅੱਜ ਤੱਕ ਇਹਨਾਂ ਲੋਕਾਂ ਨੇ ਇੱਕ ਰੁਪਈਆ ਨਹੀਂ ਲਾਇਆ। ਜੇਕਰ ਲਾਇਆ ਇੱਥੇ ਕੋਈ ਮਾੜੀ ਮੋਟੀ ਸਫਾਈ ਸੇਵਕ ਕਰਦੇ ਆ ਤਾਂ ਸਭ ਤੋਂ ਵੱਧ ਦੇਣ ਜਿਹੜੀ ਆ ਉਹ ਬਹੁਜਨ ਸਮਾਜ ਪਾਰਟੀ ਦੇ ਲੀਡਰਾਂ ਦੀ ਜਾਂ ਬਾਬਾ ਸਾਹਿਬ ਡਾਕਟਰ ਸੰਧੂ ਪਰਿਵਾਰ ਦੇ ਜਿਹੜੇ ਲੀਡਰਾਂ ਵਰਕਰਾਂ ਦੀ ਦੇਣ ਆ ਇਸ ਪਰਿਵਾਰ ਦੇ ਵਿੱਚ। ਔਰ ਇਹ ਮੈਂ ਬੇਨਤੀ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ ਔਰ ਨਾਲ ਹੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਲੋਕਾਂ ਨੂੰ ਜੇਕਰ ਆਪਾਂ ਸਬਕ ਸਿਖਾਉਣਾ, ਇਸ ਮਾਧਿਅਮ ਤੋਂ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਸਰਕਾਰਾਂ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦੇ ਸੰਵਿਧਾਨ ਨਾਲ ਛੇੜਛਾੜ ਕਰਨੀਆਂ ਚਾਹੁੰਦਾ। ਆਓ ਉੱਠ ਕੇ ਆਪਾਂ ਜਿਹੜਾ ਗਲੀ ਮੁਹੱਲਿਆਂ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦੇ ਸੰਵਿਧਾਨ ਬਾਰੇ ਲੋਕਾਂ ਨੂੰ ਜਾਗਰੂਕ ਕਰੀਏ, ਲੋਕਾਂ ਨੂੰ ਆਪਣੇ ਹੱਕਾਂ ਬਾਰੇ ਜਾਗਰੂਕ ਕਰੀਏ, ਤਾਂ ਕਿ ਇਹ ਜਿਹੜੀਆਂ ਮਨੂਵਾਦੀ ਪਾਰਟੀਆਂ ਬੀਜੇਪੀ ਦੀਆਂ ਸਰਕਾਰਾਂ ਆ, ਅੱਜ ਕੇਂਦਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਅਪਣਾ ਰਹੀਆਂ, ਕਦੇ ਕਿਸਾਨਾਂ ਦੇ ਉੱਪਰ ਅਤਿਆਚਾਰ ਕਰਦੀਆਂ। ਅੱਜ ਤੁਸੀਂ ਦੇਖੋ ਸਾਡੇ ਕਿਸਾਨ ਭਰਾ ਕਿਸ ਤਰੀਕੇ ਨਾਲ ਲਗਾਤਾਰ ਦੋ ਢਾਈ ਮਹੀਨੇ ਹੋ ਗਏ ਸੜਕਾਂ ਦੇ ਉੱਪਰ ਤੁਰੇ ਫਿਰਦੇ ਆ। ਔਰ ਅੱਜ ਮੈਂ ਤੁਹਾਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ, ਜਦੋਂ ਅਸੀਂ ਕਿਤੇ ਸਾਡਾ ਦਲਿਤ ਸਮਾਜ ਲੜਦਾ ਹੁੰਦਾ ਸੀ ਤਾਂ ਸਾਡੇ ਕੁਝ ਕਿਸਾਨ ਭਰਾ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਇਹ ਲੋਕ ਸੜਕਾਂ ਤੇ ਉਤਰਦੇ ਆ। ਇਹ ਕੁਹਾੜਾ ਜਿਹੜਾ ਆ, ਇਹ ਇਕੱਲਾ ਦਲਿਤਾਂ ਦੇ ਉੱਪਰ ਨਹੀਂ ਚੱਲਣਾ, ਹੁਣ ਕਿਸਾਨਾਂ ਤੇ ਚੱਲਿਆ, ਆਉਣ ਵਾਲੇ ਸਮੇਂ ਦੇ ਉੱਪਰ ਹੋਰ ਲੋਕਾਂ ਤੇ ਵੀ ਚੱਲਣਾ। ਇਸ ਕਰਕੇ ਆਓ ਇਕੱਠੇ ਹੋ ਕੇ ਕਿਸਾਨਾਂ ਦਾ ਵੀ ਸਾਥ ਦਈਏ। ਔਰ ਇਹਨਾਂ ਜਿਹੜੀਆਂ ਸਰਕਾਰਾਂ ਆ, ਜਿਹੜੀ ਇਹਨਾਂ ਦੀ ਗੰਦੀ ਮਾਨਸਿਕਤਾ ਆ, ਕੁਝ ਧਨਾਢਾਂ ਲੋਕਾਂ ਨੂੰ ਇਹ ਫਾਇਦਾ ਪਹੁੰਚਾਉਣਾ ਚਾਹੁੰਦੀਆਂ, ਉਹਨਾਂ ਦਾ ਮੂੰਹ ਤੋੜ ਜਵਾਬ ਦੇ ਸਕੀਏ। ਇੰਨੀਆਂ ਗੱਲਾਂ ਨਾਲ ਮੈਂ ਰਜਾ ਲੈਣਾ। ਜੈ ਭੀਮ, ਜੈ ਭਾਰਤ।